ਲੈ ਮਿੱਤਰੋ, ਵਲੌਗ ਦੀ ਸ਼ੁਰੂਆਤ ਕਰਦੇ ਆਂ। ਤੇ ਅੱਜ ਆਏ ਸੀ ਖੇਤ ਗੇੜਾ ਮਾਰਨ ਤੜਕੇ, ਤੇ ਕੱਲ੍ਹ ਵੀ ਆਥਣੇ ਮੀਂਹ ਬਹੁਤ ਪੈ ਗਿਆ। ਮੱਕੀ ਥੋੜ੍ਹੀ ਜਿਹੀ ਲਾਰ ਜਿਹੀ ਕੀਤੀ ਆ ਕਈ ਕਈ ਥਾਵਾਂ ਤੋਂ, ਕਿਉਂਕਿ ਉੱਤੇ ਛੱਲੀ ਦਾ ਵਜਨ ਬਣਿਆ ਪਿਆ। ਤੇ ਆ ਗਵਾਰਾ ਆਪਣਾ ਪਾਣੀ ਕਿਰਾ ਇੰਨਾ ਇੰਨਾ ਠੱਲਤਾ, ਗਵਾਰਾ ਤਾਂ ਸਿੱਟਤਾ। ਮੌਸਮ ਬਹੁਤ ਖਰਾਬ ਆ, ਮੱਕੀਆਂ ਦਾ ਐਤਕੀ ਔਖਾ, ਵੱਢਣ 'ਚ ਥੋੜ੍ਹੀ ਜਿਹੀ ਦਿੱਕਤ ਆ ਸਕਦੀ ਜੇ ਮੀਂਹ ਨਾ ਹਟੇ। ਜੇ ਹਟ ਗਏ ਤਾਂ ਫਿਰ ਸੁੱਕ ਜੂਗਾ ਜਿਵੇਂ, ਜੇ 3 ਕੁ ਦਿਨ ਮੀਂਹ ਨਾ ਆਇਆ ਫਿਰ ਕੰਮ ਚੱਲ ਪਊ, ਤੇ ਜੇ ਝੜੀ ਝੁੜੀ ਲੱਗ ਗਈ ਫਿਰ ਥੋੜ੍ਹਾ ਜਿਹਾ ਖਤਰਾ। ਹੁਣ ਤਾਂ ਹੁਣ 8 ਕੁ ਦਿਨਾਂ ਨੂੰ ਮੱਕੀ ਵੱਢਣ ਦੇ ਨੇੜ ਆ। ਟਿੱਬੇ ਟੁੱਬੇ ਤਾਂ ਸੁੱਕੇ ਹੀ ਪਏ ਆ, ਕਿਉਂਕਿ ਇਹਨਾਂ ਦੇ ਤਾਂ ਬਾਲੂ ਰੇਤਾ, ਇੱਥੇ ਤਾਂ ਮੀਂਹ ਮੂੰਹ ਖੜਦਾ ਨਹੀਂ ਇੱਥੇ ਤਾਂ ਪਾਣੀ ਪੂਣੀ। ਤੁਹਾਨੂੰ ਦਿਖਾਉਣੇ ਆ ਦੋਸਤੋ ਟਿੱਬੇ ਤੇ ਚੜ੍ਹ ਕੇ ਕੀ ਮਾਹੌਲ ਆ ਵਰਖਾ ਦਾ। ਛੱਲੀ ਦਾ ਵਜਨ ਬਣਿਆ ਪਿਆ। ਫਿਲਹਾਲ ਤਾਂ ਠੀਕ ਆ। ਮੀਂਹ ਕਾਫੀ ਆ, ਸੂਏ ਨੂੰ ਹਵਾ ਪੈਂਦੀ ਥੋੜ੍ਹੀ ਜਿਹੀ। ਮੱਕੀ ਥੋੜ੍ਹੀ ਝੁਰੜੀ ਜਿਹੀ ਕਰਤੀ, ਊਂ ਤਾਂ ਬਚੀ ਆ ਹਜੇ। ਜੇ ਮੀਂਹ ਰੁਕ ਗਿਆ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਮੱਕੀ ਵੱਢਣੀ ਐਤਕੀ ਔਖੀ ਹੋਊਗੀ। ਟਿੱਬੇ ਤੋਂ ਵੀ ਇੱਕ ਮਣ ਡਿੱਗ ਚੁੱਕੀ ਆ, ਉਹ ਵੀ ਝਾੜ ਕਰੇਲੇ ਦੀ ਵੱਲ ਦੇ ਉੱਤੇ। ਹੋਰ ਨਾ ਟਿੱਬਾ ਖਿਸਕ ਜੇ, ਮੈਂ ਪਿੱਛੇ ਨੂੰ ਹੁੰਦਾ। ਇਹ ਹੈਗਾ 25 ਫੁੱਟ ਟਿੱਬਾ ਪਿਆ ਆਪਣਾ। ਆਹ ਸਫੇਦਿਆਂ ਨੂੰ ਜ਼ਰੂਰ ਆਸਰਾ ਹੋ ਗਿਆ ਮੀਂਹ ਦੇ ਨਾਲ, ਕਿਉਂਕਿ ਗਿੱਲ ਕਾਫੀ ਡੂੰਘੀ ਜਾ ਵੜੀ, ਮੀਂਹ ਬਹੁਤ ਜ਼ਿਆਦਾ ਸੀ। ਟਿੱਬਾ ਤਾਂ ਜਮਾਂ ਸੁੱਕਾ ਪਿਆ, ਕਿਉਂਕਿ ਪਾਣੀ ਢਲ ਜਾਂਦਾ, ਕੋਈ ਟਿੱਬਾ ਪੀ ਜਾਂਦਾ ਬਾਲੂ ਰੇਤਾ।
ਵਾਹਣ ਵੀ ਨਹੀਂ ਭਰੇ ਗਏ ਤੇ ਯਾਨੀ ਕਿ ਵਾਹਣ ਤਾਂ ਤਾਂ ਨਹੀਂ ਭਰੇ ਕਿਉਂਕਿ ਪਹਿਲਾਂ ਔੜ ਕਾਫੀ ਲੱਗੀ ਸੀ, ਵਾਹੇ ਵਾਹਣ ਸੀ। ਇਹ ਤੋਂ ਬਾਅਦ ਵਾਲੇ ਮੀਂਹ ਖਤਰੇ ਵਾਲੇ ਹੋਣਗੇ। ਚਲੋ ਆਹ ਤਾਂ ਸੁੱਖ ਦਾ ਪੈ ਚੁੱਕਾ ਜਿਹੜਾ ਪੈ ਗਿਆ, ਕਿਉਂਕਿ ਮੱਕੀ ਕਾਫੀ ਨੁਕਸਾਨੀ ਜਾਊਗੀ ਜੇ ਮੀਂਹ ਦੇ ਵਿੱਚ ਝਕੇੜਾ ਆ ਗਿਆ ਤਾਂ। ਫਿਲਹਾਲ ਤਾਂ ਬਚਤ ਆ ਹਜੇ। ਆ ਵੱਲਾਂ ਵੁੱਲਾਂ ਦੀ ਭਾਦੀ ਬਣਾਤੀ ਇੱਕ ਵਾਰੀ ਤਾਂ। ਚਲੋ ਹੁਣ ਮਿੱਤਰ ਪਿਆਰੇ ਆਪਾਂ ਥੱਲੇ ਜਾਂਦੇ, ਤੁਹਾਨੂੰ ਵਿਖਾਉਂਦੇ ਥੱਲੇ ਦਾ ਵਿਊ ਕੀ ਆ। ਖਾਰਾਂ ਪੈ ਗਈਆਂ, ਪਾਣੀ ਢਲਦਾ। ਆਹ ਪਾਣੀ ਇੱਧਰ ਤਾਂ ਟਿੱਬੇ ਤੋਂ ਆ ਕੇ ਇੱਧਰ ਢਲ ਜਾਂਦਾ ਇੱਥੋਂ। ਪਨੀਰੀ ਤਾਂ ਬਹੁਤ ਸੋਹਣੀ ਖੜੀ ਆ, ਤੁਸੀਂ ਦੇਖ ਸਕਦੇ ਹੋ ਬਾਸਮਤੀ ਦੀ। ਆਹ ਆਪਣੇ ਗਵਾਂਢੀ ਦਾ ਚਾਰ ਵਾਲਾ ਟੋਆ, ਅੱਗੋਂ ਤਾਂ ਸੁੱਕਾ ਪਿਆ, ਇੱਥੇ ਜੇ ਪਾਣੀ ਖੜਾ ਇਹਦੇ 'ਚ। ਹੁਣ ਤੁਹਾਨੂੰ ਅੱਗੇ ਦਿਖਾਉਣੇ ਆ ਜਾ ਕੇ ਵੀ ਕਿੰਨਾ ਪਾਣੀ ਆ ਪਰੜੀ ਦੇ ਉੱਤੇ ਸੂਏ ਤੇ ਖੜਾ। ਹੁਣੇ ਤੁਹਾਨੂੰ ਦਿਖਾ। ਮੋਟਰਸਾਈਕਲ ਵੀ ਬੰਦ ਹੋ ਗਿਆ। ਲੈ ਵੀ ਮਿੱਤਰੋ, ਹੁਣ ਤੁਹਾਨੂੰ ਵਿਖਾਉਣੇ ਆ ਖੇਤ ਦਾ ਵਿਊ ਇੱਧਰ ਦਾ, ਪਰੜੀ ਦਾ, ਸੂਏ ਦੀ ਪਰੜੀ ਤੇ ਕਿੰਨਾ ਕਿੰਨਾ ਪਾਣੀ ਖੜਾ। ਆਹ ਹਾਲ ਜਿਹਾ ਹੋਇਆ ਪਿਆ। ਇੱਧਰ ਲਾ ਕੇ ਮੋਟਰਸਾਈਕਲ ਮੈਨੂੰ ਲੱਗਦਾ ਮੈਨੂੰ ਕੱਢਣਾ ਪੈਣਾ ਪਾਸੇ ਪਾਣੀ। ਲਾਉਣੇ ਸਾਈਡ ਤੇ।
ਇੰਨੇ ਕੁ ਖੋਰੇ ਵੱਜੇ ਆ ਰੜੀ ਕਰਕੇ। ਕੱਢਦੇ ਆ ਪਾਣੀ ਆਪਾਂ ਇੱਥੋਂ ਸੂਏ 'ਚ, ਜਿੰਨਾ ਕੁ ਨਿਕਲ ਸਕਿਆ। ਕਹੀ ਤਾਂ ਮੇਰੇ ਕੋਲੇ ਹੈ ਨਹੀਂ, ਹੱਥ ਨਾਲ ਹੀ ਕੱਢਣ ਦੀ ਕੋਸ਼ਿਸ਼ ਕਰਦੇ ਆ।